ਤੁਸੀਂ ਦੇਖ ਰਹੇ ਹੋ ਪੰਜਾਬ న్యూਸ 7 ਖਮਾਣੋ ਦੇ ਵਿੱਚ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ ਮਾਨਜੁਗ ਹਾਈ ਕੋਰਟ ਦੀ ਹਦਾਇਤਾਂ ਦੇ ਅਨੁਸਾਰ ਖਮਾਣੋ ਦੇ ਵਿੱਚ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਗਿਆ ਪੰਜਾਬ న్యూਸ 7 ਰਿਪੋਰਟ ਸੰਦੀਪ ਸ਼ਰਮਾ ਖਮਾਣੋ ਮਾਣੋ ਕਲਾਂ ਦੇ ਵਿੱਚ ਜਿਹੜੇ ਮਕਾਨ ਢਾਹੇ ਜਾ ਰਹੇ ਨੇ ਸਰ ਇਹ ਕਿਦੇ ਹੁਕਮ ਅਤੇ ਢਾਹੇ ਜਾ ਰਹੇ ਨੇ ਇਹਦੇ ਵਿੱਚ ਇੱਕ ਜਨਤ ਪਟੀਸ਼ਨ ਪਈ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ ਜੀ ਮਾਨਯੋਗ ਹਾਈ ਕੋਰਟ ਦੇ ਵੱਲੋਂ ਇਹਨਾਂ ਨੂੰ ਜਿਹੜੇ ਆਦੇਸ਼ ਦਿੱਤੇ ਗਏ ਨੇ 3 ਤਰੀਕ ਨੂੰ ਇਹਨੂੰ 15 ਦਿਨਾਂ ਦੇ ਵਿੱਚ ਡਿਊ ਪ੍ਰੋਸੈਸ ਆਫ ਜਿਹੜਾ ਹੈ ਲਾਟ ਨੂੰ ਜਿਹੜੀ ਨਕਰੋਚਮੈਂਟਾਂ ਟੋਬੇ ਦੇ ਤਨੋਂ ਦੂਰ ਕਰਵਾਇਆ ਜਾਵੇ ਉਹਨਾਂ ਦੇ ਆਦੇਸ਼ਾਂ ਅਨੁਸਾਰ ਜਿਹੜੀ ਹੈ ਨਕਰੋਚਮੈਂਟ ਦੂਰ ਕਰਵਾਉਣ ਦੀ ਕਾਰਵਾਈ ਕੀਤੀ ਜਾ ਰਹੀ ਹੈ ਆ ਮਤਲਬ ਕਿੰਨੀ ਤਰੀਕ ਦਿੱਤੀ ਸੀ ਹਾਈ ਕੋਰਟ ਨੇ ਕਦੋਂ ਖਾਲੀ ਕਰਨੀ ਸੀ ਇਹ ਸਾਰੇ ਇਹਨਾਂ ਨੂੰ ਅਸੀਂ ਟਾਈਮ 12 ਤਰੀਕ ਤੱਕ ਦਿੱਤਾ ਸੀਗਾ ਸਪੀਕਿੰਗ ਆਰਡਰ ਪਾਸ ਕਰਕੇ ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜੀ 17 ਤਰੀਕ ਜਿਹੜੀ ਕੰਪਲਾਈਂਸ ਰਿਪੋਰਟ ਪੇਸ਼ ਕਰਨੀ ਹੈ ਤੇ ਇਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਸੀਗਾ 3 ਤਰੀਕ ਤੋਂ ਲੈ ਕੇ 15 ਦਿਨਾਂ ਦੇ ਵਿੱਚ ਜਿਹੜੇ ਹੈਗੇ ਨਕਰੋਚਮੈਂਟ ਦੂਰ ਕਰਨ ਦੇ ਹੁਕਮ ਦਿੱਤੇ ਸੀ ਹਾਂ ਅੱਛਾ ਇਹ ਸਭ ਵਿਰੋਧ ਵੀ ਕੀਤਾ ਕਿਸੇ ਨੇ ਇਹਨਾਂ ਘਰਾਂ ਵਾਲਿਆਂ ਨੇ ਵਿਰੋਧ ਵੀ ਕਰਨ ਦੀ ਕੋਸ਼ਿਸ਼ ਕੀਤੀ ਆ ਨਹੀਂ ਥੋੜਾ ਹੈ ਚਲੋ ਫਿਰ ਵੀ ਕੋਈ ਨਹੀਂ ਅਸੀਂ ਜਿਹੜਾ ਹੈ ਜ਼ਿਆਦਾ ਵਿਰੋਧ ਤਾਂ ਨਹੀਂ ਹੋਇਆਗਾ ਤੇ ਪਰ ਉਹ ਜੋ ਹੁਕਮਨ ਤਾਬ ਕਾਰਵਾਈ ਕਰ ਰਹੇ ਅਸੀਂ ਮਤਲਬ ਸਹਿਯੋਗ ਦਿੱਤਾ ਲੋਕਾਂ ਨੇ ਤਾਂ ਨਹੀਂ ਠੀਕ ਹੈ ਜਿਆਦਾ ਵਿਰੋਧ ਨਹੀਂ ਹੋਏਗਾ ਫਿਰ ਵੀ ਚਲੋ ਆ ਕਿਤੇ ਪੁਲਿਸ ਵੱਲ ਦਾ ਤਾਂ ਨਹੀਂ ਕਰਨਾ ਪਿਆ ਨਹੀਂ ਨਹੀਂ ਪੁਲਿਸ ਵੱਲ ਦਾ ਨਹੀਂ ਪੁਲਿਸ ਪ੍ਰੋਟੈਕਸ਼ਨ ਦਿੱਤੀ ਹੋਈ ਹੈ ਡੀਸੀ ਸਾਹਿਬ ਵੱਲੋਂ ਤੇ ਪੁਲਿਸ ਪ੍ਰੋਟੈਕਸ਼ਨ ਹੈ ਸਾਡੇ ਕੋਲ ਤੇ ਨਹੀਂ ਪ੍ਰਯੋਗ ਇਸ ਤਰ੍ਹਾਂ ਦਾ ਨਹੀਂ ਕਰਨਾ ਹੋਇਆ ਕਿੰਨੇ ਸਰ ਕੁੱਲ ਕਰਨੇ ਨੋਟਿਸ ਤਾਂ 65 ਨੇ ਪਰ ਘਰ ਕਿੰਨੇ ਨੇ ਕੁੱਲ ਜਿਨ੍ਹਾਂ ਨੂੰ ਖਾਲੀ ਕਰਵਾਉਣਾ ਨਹੀਂ ਹਜੇ 64 ਘਰ ਨੇ 64 ਦਾ ਜੋ ਵੀ ਨਕਰੋਚਮੈਂਟ ਹੈ ਜੋ ਵੀ ਰਿਕਾਰਡ ਦੇ ਅਨਸਾਰ ਹੈ ਉਹਨੂੰ ਦੂਰ ਕਰਵਾ ਰਹੇ ਹਾਂ ਜੀ ਧੰਨਵਾਦ ਤੁਸੀਂ ਕਾਉਂਸਲਰ ਹੋ ਇਸ ਵਾਰ ਦੇ ਅੱਜ ਜਿਹੜਾ ਨਗਰਪੰਚਾਇਤ ਵੱਲੋਂ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤੇ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ ਕਿਵੇਂ ਲੱਗ ਰਿਹਾ ਤੁਹਾਨੂੰ ਸੰਤੁਸ਼ਟ ਹੋ ਇਹਦੇ ਤੋਂ ਬਿਲਕੁਲ ਜੀ ਪ੍ਰਸ਼ਾਸਨ ਦੇ ਨਾਲ ਰਲ ਕੇ ਉਹਨਾਂ ਦਾ ਅਸੀਂ ਸਹਿਯੋਗ ਦਿੱਤਾ ਕਿਉਂਕਿ ਹਾਈ ਕੋਰਟ ਦੇ ਮੂਰੇ ਕੁਝ ਨਹੀਂ ਹੈਗਾ ਜੀ ਜੋ ਪ੍ਰਸ਼ਾਸਨ ਨੇ ਕਿਹਾ ਜੀ ਉਹਨਾਂ ਨਾਲ ਅਸੀਂ ਰਲ ਕੇ ਉਹਨਾਂ ਦਾ ਸਹਿਯੋਗ ਦਿੱਤਾ ਤੇ ਜਿੱਥੇ-ਇੱਥੇ ਇਨਕ੍ਰੋਚਮੈਂਟ ਲੱਗੀ ਆ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇ ਕੇ ਉਹ ਨਾਲ ਚੁਕਵਾਈ ਆ ਤੇ ਮੈਂ ਸਦਾ ਹੀ ਰਿਣੀ ਰਹਾਂਗੇ ਨਗਰਪੰਚ ਖਮਾਣੋ ਸ਼ਹਿਰ ਦੇ ਨਿਵਾਸੀਆਂ ਦਾ ਜਿਨ੍ਹਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਪੂਰੇ ਸ਼ਹਿਰ ਨੇ ਜੀ ਸਾਡਾ ਠੀਕ ਆ ਹੋਰ ਮਤਲਬ ਕਿਸੇ ਦਾ ਘਰ ਟਾ ਨਹੀਂਟਾਇਆ ਨਹੀਂ ਘਰ ਟਾਉਣ ਦਾ ਨਾ ਤਾਂ ਕੋਈ ਆਰਡਰ ਸੀ ਤੇ ਨਾ ਹੀ ਕੋਈ ਇਦਾਂ ਦੀ ਉਹ ਪ੍ਰੋਬਲਮ ਆਈ ਹੈ ਜੀ ਕੋਈ ਘਰ ਤਾਂ ਨਹੀਂ ਕੀਤਾ ਪਰ ਉਸ ਨੇ ਜਾਂ ਨਹੀਂ ਰਲ ਮਿਲ ਕੇ ਪ੍ਰਸ਼ਾਸਨ ਦੇ ਨਾਲ ਅਸੀਂ ਰਲ ਮਿਲ ਕੇ ਸਹਿਮਤੀ ਨਾਲੇ ਸਾਰਾ ਕੁਝ ਹੋ ਰਿਹਾ ਜੀ ਸਾਰੇ ਪਿੰਡ ਦੇ ਸਹਿਯੋਗ ਸਰ ਸਾਡੇ ਹਾਂ ਜੀ ਅਜਾ ਕੋਈ ਮੰਗ ਕਰਦੇ ਹੋ ਸਰਕਾਰ ਤੋਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗਦਾ ਇਹ ਹੈ ਸਾਡਾ ਹੁਣ ਮਾੜਾ ਮੋੜਾ ਕੁਕੁੱਲੀ ਬਣੇ ਹੋਏ ਤੇ ਗਰੀਬ ਆਦਮੀਆਂ ਦੀ ਉਹੀ ਤੁਸੀਂ ਢਾਹ ਰਹੇ ਹੋ ਸਾਡੇ ਹੈ ਠੀਕ ਆ ਤੁਸੀਂ ਸਾਨੂੰ ਪੈਸੇ ਦੇ ਰਹੇ ਨੇ ਪਹਿਲਾਂ ਪ੍ਰਧਾਨ ਮੰਤਰੀ ਯੋਜਨਾ ਵਾਲੇ ਫੇਰ ਬਾਅਦ ਸਾਡੇ ਮਕਾਨ ਢਾਉਣ ਨੂੰ ਕਹਿ ਰਹੇ ਨੇ ਹੂੰ ਅਸੀਂ ਦੱਸੋ ਕਿੱਥੇ ਜਾਈਏ ਪੈਸੇ ਮਿਲੇ ਹੋਏ ਹਾਂਜੀ ਹਾਂਜੀ ਉਹ ਦੇਖੋ ਜੀ ਲੱਗੇ ਆ ਹਾਂਜੀ ਨਗਰ ਪੰਚਾਇਤ ਵੱਲੋਂ ਹਾਂਜੀ ਆਪਰੇਟ ਬਾਹਰੇ ਲੱਗੀ ਹੈ ਜੀ ਹਾਂਜੀ ਇਧਰ ਵੀ ਉੱਪਰ ਲੱਗੀ ਹੈ ਗੁਰਦਿਆਲ ਸਿੰਘ ਦੇ ਸਾਨੂੰ ਜੀ ਮੈਨੂੰ ਤੋਕਸਤਾਨ ਦੇ 50 50 ਹਜ਼ਾਰ ਦਿੰਦਾ ਤਿੰਜੀ ਕਿਚ ਇੱਕ ਦੇ 30 ਕਿਚ 20 ਡੇਢ ਲੱਖ ਦਿੰਦਾ ਜਾਨੀ ਇਧਰ ਦੀ ਕਨਾਲਜੀਤ ਘਾਰਾ ਜੀ ਕੀ ਅੱਜ ਮਕਾਨ ਟਾਏ ਜਾ ਰਹੇ ਨੇ ਤੁਹਾਡੇ ਕੀ ਆ ਪੂਰਾ ਅਜ ਤਾਂ ਜੀ ਦੇਖੋ ਮੋਦਦਾਂ ਦੇ ਆਏ ਹੋਏ ਆ ਅਜ ਤਾਂ ਦੇਖੋ ਕੁਸ ਕਰਕੇ ਖਾਣ ਜੋਗੇ ਹੈ ਨਹੀਂ ਬਜ਼ੁਰਗ ਹੈਗੇ ਆ ਸਾਤੇ ਤੁਰ ਹੁੰਦਾ ਨਹੀਂ ਹੈਗੇ ਮਰੀਜ਼ ਬੰਦੇ ਹੈਗੇ ਸੀ ਥੋੜਾ ਮਕਾਨ ਟੋਬੇ ਚ ਸੀ ਨਹੀਂ ਜੀ ਸਾਡਾ ਟੋਬੇ ਚ ਸੀ ਸਾਡਾ ਤਾਂ ਮੈਂ ਤਾਂ ਇੰਨੀ ਦੇਖਦੀ ਇੰਨੇ ਸਾਲਾਂ ਤੋਂ ਰਹਿੰਦੇ ਹੁਣ ਪਹਿਲਾਂ ਤਾਂ ਬਜ਼ੁਰਗ ਰਹਿੰਦੇ ਸੀਗਾ ਜੀ ਹਾਂਜੀ ਫਿਰ ਅਸੀਂ ਜਿੱਦੀ ਆਈਆਂ ਮੈਂ ਜਿੱਦੀ ਇਹ ਪੀੜੀ ਤੇ ਮੈਂ ਤਾਂ ਇਹੀ ਕੁਝ ਦੇਖਦੀ ਹਾਂ ਜੀ ਅੱਛਾ ਹਾਂਜੀ ਹੁਣ ਕਿੰਨਾ ਤੇ ਘਾਟਾ ਤੁਹਾਡਾ ਥੋੜਾ ਜਿਹਾ ਘਟਾ ਕਿੰਨਾ ਕਿਹਾ ਕਹਿੰਦੇ ਆ ਜੀ ਭਈ 5 ਫੁੱਟ ਕਹਿੰਦੇ ਆ 5 ਫੁੱਟ ਹਾਂਜੀ